ਤੇ ਪਵਿੱਤਰ ਹਜ਼ੂਰੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਲੰਬਾ ਸਮਾਂ ਸੰਗਤਾਂ ਗੁਰੂ ਕਾ ਕੀਰਤਨ, ਕਥਾ ਤੇ ਬਹੁਤ ਹੀ ਪਿਆਰੇ ਪਿਆਰੇ ਬੱਚਿਆਂ ਤੋਂ ਸ਼ਬਦ ਸਰਵਣ ਕਰਦੇ ਰਹੇ ਹੋ, ਔਰ ਦਿਲ ਤਾਂ ਕਰਦਾ ਸੀ ਭਈ ਬੱਚੇ ਕੀਰਤਨ ਕਰਦੇ ਰਹਿਣ, ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਹੁੰਦੀ ਹੈ ਅਨਭੋਲ ਬੱਚਿਆਂ ਦੇ ਵਿੱਚ, ਔਰ ਜੋ ਉਹਨਾਂ ਦੀ ਲਗਨ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਇਹਨਾਂ ਬੱਚਿਆਂ ਦੇ ਮਾਂ ਪਿਓ ਵੀ ਧੰਨਤਾ ਦੇ ਯੋਗ ਨੇ। ਬਾਬਾ ਜੀ ਭਾਈ ਵਿਕਰਮ ਸਿੰਘ ਹੋਰੇ ਦੱਸ ਰਹੇ ਸਨ ਕਿ ਬੱਚਿਆਂ ਦੀ ਤਿਆਰੀ ਵੀ ਅਸੀਂ ਇੱਥੇ ਹੀ ਕਰਾਉਂਦੇ ਹਾਂ। ਦਾਸ ਪਿਛਲੇ ਇੱਕ ਮਹੀਨੇ ਤੋਂ ਇੱਥੇ ਰਜਾਈਨਾ ਵਿਖੇ ਆਏ ਹੋਏ ਹਾਂ, ਔਰ ਜੋ ਇਸ ਗੁਰਦੁਆਰਾ ਕਮੇਟੀ ਦੀਆਂ ਗਤੀਵਿਧੀਆਂ, ਜਿਸ ਤਰ੍ਹਾਂ ਬੱਚਿਆਂ ਦੀ ਪੜ੍ਹਾਈ, ਗੁਰੂ ਕੇ ਲੰਗਰ, ਕਥਾ ਕੀਰਤਨ, ਔਰ ਬਹੁਤ ਹੀ ਵਧੀਆ ਡਿਸਪਲਿਨ ਦੇ ਨਾਲ ਸੰਗਤਾਂ ਇੱਥੇ ਆ ਕੇ ਸੇਵਾਵਾਂ ਵੀ ਕਰ ਰਹੀਆਂ ਨੇ, ਮਨ ਖੁਸ਼ ਹੋ ਗਿਆ। ਅੱਜ ਭਾਵੇਂ ਸੰਸਾਰ ਪੱਧਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ, ਔਰ ਮੀਡੀਆ ਦਾ ਯੁੱਗ ਹੈ, ਹਰ ਜਗ੍ਹਾ ਤੋਂ ਲਾਈਵ ਆਪਾਂ ਬੈਠੇ ਦੇਖ ਰਹੇ ਹਾਂ। ਔਰ ਜੋ ਕੱਲ, ਕਿਉਂਕਿ ਆਪਾਂ ਇੱਕ ਦਿਨ ਡੇਟ ਦੇ ਮੁਤਾਬਕ ਆਪਾਂ ਪਿੱਛੇ ਹਾਂ, ਔਰ ਕੱਲ ਜੋ ਰੌਣਕਾਂ ਨਨਕਾਣਾ ਸਾਹਿਬ ਵਿਖੇ, ਗੁਰਦੁਆਰਾ ਬੇਰ ਸਾਹਿਬ ਵਿਖੇ, ਹੋਰ ਵੀ ਅਨੇਕਾਂ ਗੁਰੂ ਘਰਾਂ ਦੇ ਵਿੱਚ ਸੀ, ਇਸੇ ਤਰ੍ਹਾਂ ਸੰਸਾਰ ਪੱਧਰ ਤੇ ਆਪਣੇ ਵੀ ਉਵੇਂ ਹੀ ਹੈ। ਦਾਸ ਨੇ ਚਾਰ ਵਾਰ ਉੱਥੇ ਨਨਕਾਣਾ ਸਾਹਿਬ ਜਿਹੜੇ ਗੁਰਪੁਰਬ ਹੈ ਅੱਜ ਦੇ ਦਿਨ ਤੇ, ਉਹਨਾਂ ਦੇ ਦਰਸ਼ਨ ਗੁਰੂ ਮਹਾਰਾਜ ਨੇ ਕਰਵਾਏ ਨੇ। ਔਰ ਉੱਥੇ ਜੋ ਆਉਂਦੇ ਤਾਂ ਸਾਰੇ ਸੰਸਾਰ ਪੱਧਰ ਦੇ ਸ਼ਰਧਾਲੂ ਨੇ, ਪਰ ਜੋ ਸਿੰਧੀ ਲੋਕ ਆਉਂਦੇ ਨੇ ਉੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਹ ਸੇਵਾਵਾਂ ਨਿਭਾਉਂਦੇ ਨੇ। ਔਰ ਨਾਲ ਦੀ ਨਾਲ ਉੱਥੇ ਜੋ ਕਥਾ ਕੀਰਤਨ ਵੱਡੇ ਵੱਡੇ ਵਿਦਵਾਨ ਆਉਂਦੇ ਨੇ, ਉਹ ਵੀ ਸੰਗਤਾਂ ਸਰਵਣ ਕਰਦੀਆਂ ਨੇ। ਕਿਉਂਕਿ ਮੈਥੋਂ ਪਹਿਲਾਂ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ, ਜਿਹੜੇ ਆਪ ਜੀ ਨੂੰ ਸਾਰਾ ਹੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ ਤਕਰੀਬਨ ਉਹਨਾਂ ਨੇ ਸਾਰਾ ਹੀ ਇਤਿਹਾਸ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਆਪਾਂ ਨੂੰ ਦੱਸਿਆ ਹੈ। ਆਪਾਂ ਸੁਣਦੇ ਵੀ ਰਹਿੰਦੇ ਹਾਂ, ਹਰੇਕ ਸਾਲ ਆਪਾਂ ਗੁਰਪੁਰਬ ਮਨਾਉਂਦੇ ਵੀ ਰਹਿੰਦੇ ਹਾਂ, ਪੜ੍ਹਦੇ ਵੀ ਰਹਿੰਦੇ ਹਾਂ, ਦੇਖਦੇ ਵੀ ਰਹਿੰਦੇ ਹਾਂ। ਲਾਈਵ ਟੈਲੀਕਾਸਟ ਸ੍ਰੀ ਦਰਬਾਰ ਸਾਹਿਬ ਤੋਂ, ਮੰਜੀ ਸਾਹਿਬ ਤੋਂ ਕਥਾ ਵਾਰਤਾ ਆਪਾਂ ਸਾਰੇ ਹੀ ਸੁਣਦੇ ਹਾਂ, ਸਭ ਨੂੰ ਆਪਾਂ ਨੂੰ ਪਤਾ ਹੈ।
ਕਿ ਜੋ ਆਪਣੇ ਗੁਰੂਆਂ ਪੀਰਾਂ ਦੀ ਜੋ ਧਰਤੀ ਹੈ ਪੰਜਾਬ ਖਾਸ ਕਰਕੇ, ਉੱਥੇ ਜੋ ਗੁਰੂਆਂ ਨੇ ਰਹਿਮਤਾਂ ਕੀਤੀਆਂ ਨੇ, ਉਹ ਸੰਸਾਰ ਪੱਧਰ ਦੇ ਵਿੱਚ ਅੱਜ ਤੁਸੀਂ ਉਹਨਾਂ ਦਾ ਆਨੰਦ ਵੀ ਮਾਣ ਰਹੇ ਹੋ ਔਰ ਉਸੇ ਤਰ੍ਹਾਂ ਉਹਨਾਂ ਨੂੰ ਯਾਦ ਕਰਕੇ ਉਹ ਮਨਾ ਵੀ ਰਹੇ ਹੋ। ਮਨਾਉਣੇ ਵੀ ਚਾਹੀਦੇ ਨੇ, ਕਿਉਂਕਿ ਗੁਰਪੁਰਬ ਮਨਾਉਣ ਦੇ ਆਪਾਂ ਨੂੰ ਇਹ ਵੱਡੇ ਫਾਇਦੇ ਨੇ ਕਿ ਇੱਕ ਤਾਂ ਸਾਰੀਆਂ ਸੰਗਤਾਂ ਇਕੱਤਰ ਹੋ ਜਾਂਦੀਆਂ ਨੇ ਉਸ ਦਿਨ, ਸਾਰਿਆਂ ਦੇ ਆਪਾਂ ਦਰਸ਼ਨ ਵੀ ਕਰਦੇ ਹਾਂ, ਸੇਵਾਵਾਂ ਵੀ ਕਰਦੇ ਹਾਂ, ਇਹ ਇੱਕ ਵੱਡਾ ਲਾਹਾ ਹੈ ਔਰ ਗੁਰੂ ਦਾ ਹਰ ਜਸ ਵੀ ਸੁਣਦੇ ਹਾਂ। ਹੁਣ ਜੋ ਅੱਜ ਦੇ ਦਿਨ ਤੇ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਦਿਵਸ ਤੇ ਆਪਾਂ ਸਾਰਾ ਕੁਝ ਹੀ ਸੁਣ ਰਹੇ ਹਾਂ, ਔਰ ਮੈਂ ਕਿਉਂਕਿ ਸਮੇਂ ਦੀ ਬੜੀ ਘਾਟ ਵੀ ਹੈ ਤੇ ਬਾਕੀ ਬੱਚਿਆਂ ਦਾ ਕੀਰਤਨ ਵੀ ਜ਼ਰੂਰੀ ਸੀ, ਮੈਂ ਤਾਂ ਸਿਰਫ ਇੰਨਾ ਹੀ ਸੁਣਾਊਂ, ਬਾਕੀ ਬਾਬਾ ਜੀ ਸਾਰੇ ਤੁਸੀਂ ਸਰਵਣ ਕਰ ਹੀ ਲਿਆ, ਲੰਬੇ ਸਮੇਂ ਤੋਂ ਬੈਠੇ ਹੋ। ਦੇਖੋ, ਜਦੋਂ ਇਸ ਦੁਨੀਆ ਤੇ ਕੋਈ ਜ਼ੁਲਮੋ ਸਿਤਮ ਦੀ ਭੀੜ ਹੁੰਦੀ ਹੈ ਤਾਂ ਅਕਾਲ ਪੁਰਖ ਪਰਮਾਤਮਾ ਆਪਣੇ ਰਹਿਬਰ ਭੇਜਦੇ ਹੈ। ਭੇਜੇ ਪਹਿਲਾਂ ਵੀ ਬਹੁਤ, ਪਰ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਉਦੋਂ ਪਹਿਲਾਂ ਸਾਰੀ ਦੁਨੀਆ ਦੀ ਪੁਕਾਰ ਸੀ, ਕਿਉਂਕਿ ਜਿਹੜੇ ਰਾਜੇ ਸੀ ਮੁਕੱਦਮ ਕੁੱਤੇ ਹੋ ਚੁੱਕੇ ਸੀ ਔਰ ਜਿਹੜੇ ਬ੍ਰਾਹਮਣ ਮੁੱਲਾ ਮਲਾਣੇ ਸਨ ਉਹ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਹੇ ਸਨ। ਬੜਾ ਵੱਡਾ ਅਸਤ ਵਿਅਸਤ ਇਸ ਤੇ ਦੁਨੀਆ ਤੇ ਜੀਵਨ ਹੋਇਆ ਹੋਇਆ ਸੀ। ਪਰ ਅਕਾਲ ਪੁਰਖ ਨੇ ਗੁਰੂ ਨਾਨਕ ਦੇਵ ਜੀ ਨੂੰ ਇਸ ਧਰਤੀ ਤੇ ਭੇਜਿਆ। ਜਨਮ ਤੋਂ ਹੀ, ਕਿਉਂਕਿ ਉਹ ਅਵਤਾਰ ਸਨ, ਉਹਨਾਂ ਨੇ ਜਨਮ ਤੋਂ ਹੀ ਜਿਹੜੇ ਕ੍ਰਿਸ਼ਮੇ ਸੀ ਜਾਂ ਜੋ ਵੀ ਉਹਨਾਂ ਨੇ ਸੰਗਤਾਂ ਨੂੰ ਉਪਦੇਸ਼ ਕਰਨ ਲਈ ਜਨਮ ਲਿਆ ਤੇ ਉਸ ਉਥੋਂ ਹੀ ਸ਼ੁਰੂ ਹੋ ਗਏ ਸਨ। ਜਦੋਂ ਹੁਣ ਤੁਸੀਂ ਹੁਣੇ ਸੁਣ ਕੇ ਹਟੇ ਹੋ ਕਿ ਮਾਈ ਦੌਲਤਾਂ ਜਿਹੜੀ ਦਾਈ ਸੀ, ਜਨਮ ਸਮੇਂ ਤੋਂ ਕਿੰਨਾ ਸੋਹਣਾ ਵਰਤਾਂਤ ਭਾਈ ਸਾਹਿਬ ਹੋਰਾਂ ਨੇ ਸਿਰਜਿਆ ਕਿ ਗੁਰੂ ਨਾਨਕ ਦੇਵ ਜੀ ਨੇ ਜਨਮ ਸਮੇਂ ਵੀ ਪੂਰਾ ਮੁਸਕਰਾ ਕੇ ਉਹ ਇਸ ਦੁਨੀਆ ਤੇ ਆਏ, ਕਿਉਂਕਿ ਸਾਰੀ ਦੁਨੀਆ ਨੂੰ ਉਹਨਾਂ ਨੇ ਖੁਸ਼ ਰੱਖਣਾ ਸੀ ਔਰ ਸਾਰੀ ਦੁਨੀਆ ਨੂੰ ਹਸਾਉਣਾ ਸੀ, ਸਾਰੀ ਦੁਨੀਆ ਨੂੰ ਉਹਨਾਂ ਨੇ ਸਿੱਧੇ ਰਸਤੇ ਤੇ ਪਾਉਣਾ ਸੀ। ਤੇ ਉੱਥੋਂ ਜਦੋਂ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਹੌਲੀ ਹੌਲੀ ਵੱਡੇ ਹੁੰਦੇ ਗਏ, ਇਹਦਾ ਇੱਕ ਪਿਛੋਕੜ ਇਹ ਵੀ ਹੈ, ਮੈਂ ਦਮਦਮਾ ਸਾਹਿਬ ਦੇ ਸਾਡੇ ਹੈੱਡ ਗ੍ਰੰਥੀ ਸਾਹਿਬ ਤੋਂ ਇੱਕ ਉਥਾਨਕਾ ਸੁਣੀ, ਇਤਿਹਾਸ ਦਾ ਸ਼ਾਇਦ ਮੇਰਾ ਖਿਆਲ ਵੀ ਸ਼ਾਇਦ ਪਤਾ ਨਹੀਂ ਉਹਨਾਂ ਨੇ ਕਿੱਥੋਂ ਪੜ੍ਹੀ ਸੀ। ਉਹ ਕਹਿੰਦੇ ਵੀ ਜਦੋਂ ਵੀ ਕਿਸੇ ਪੀਰ ਪੈਗੰਬਰ ਦਾ ਜਾਂ ਕਿਸੇ ਵੱਡੇ ਮਨੁੱਖ ਦਾ, ਰਹਿਬਰ ਦਾ ਕਿਤੇ ਕੋਈ ਜਨਮ ਹੁੰਦਾ ਹੈ, ਜਿਹੜੇ ਮਾਂ ਪਿਓ ਦੇ ਘਰ ਜਨਮ ਹੁੰਦਾ ਹੈ, ਉਸ ਮਾਂ ਪਿਓ ਦੀ ਭਗਤੀ ਹੁੰਦੀ ਹੈ।
ਔਰ ਇਸੇ ਤਰ੍ਹਾਂ ਕਹਿੰਦੇ ਵੀ ਮਹਿਤਾ ਕਾਲੂ ਜੀ ਦੀ ਪਹਿਲੇ ਜਨਮ ਦੇ ਵਿੱਚ ਬੜੀ ਲੰਬੀ ਸਾਧਨਾ ਸੀ। ਕਹਿੰਦੇ ਨੇ ਉਹਨੇ ਪਹਿਲਾਂ ਛੇ ਸਾਲ ਤਪੱਸਿਆ ਕੀਤੀ, ਛੇ ਸਾਲ ਫੇਰ ਕੀਤੀ, ਫਿਰ ਪਰਮਾਤਮਾ ਅਕਾਲ ਪੁਰਖ ਪ੍ਰਗਟ ਹੋਏ। ਕਿਉਂਕਿ ਆਪਾਂ ਨੂੰ ਪਤਾ ਹੈ ਜਿਵੇਂ ਧੰਨੇ ਭਗਤ ਮੂਹਰੇ ਜਾਂ ਕੋਈ ਹੋਰ ਜਿਹੜੇ ਵੀ ਸਾਧਨਾ ਆਰਾਧਨਾ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਪ੍ਰਤੱਖ ਹੋ ਕੇ ਮਿਲਦੇ ਨੇ। ਤੇ ਜਦੋਂ ਪਰਮਾਤਮਾ ਅਕਾਲ ਪੁਰਖ ਨੇ ਉਹਨਾਂ ਨੂੰ ਆ ਕੇ ਆਖਿਆ, ਭਈ ਤੇਰੀ ਭਗਤੀ ਪੂਰੀ ਹੈ, ਦੱਸ ਕੀ ਚਾਹੁੰਦਾ? ਉਹ ਕਹਿੰਦੇ ਭਈ ਪਰਮਾਤਮਾ ਨੂੰ ਮਹਿਤਾ ਕਾਲੂ ਜੀ ਨੇ ਪੂਰਬਲੇ ਜਨਮ 'ਚ ਕਹਿਤਾ ਕਿ ਪਰਮਾਤਮਾ ਜੀ, ਤੁਸੀਂ ਸਾਡੇ ਘਰ ਜਨਮ ਲੈਣਾ। ਹੁਣ ਅਕਾਲ ਪੁਰਖ ਤਾਂ ਆਪਣੇ ਘਟ ਘਟ ਦੇ ਸਾਰਿਆਂ ਦੇ ਵਿੱਚ ਵਸਦੇ ਹੈ, ਵਿਸ਼ੇਸ਼ ਤੌਰ ਤੇ ਇੱਕ ਘਰ ਜਨਮ ਲੈਣ ਕੇ ਤਾਂ ਫਿਰ ਬਾਉਂਡ ਹੋਣ ਵਾਲੀ ਕਿਸ ਸਿਸਟਮ ਹੋ ਜਾਂਦਾ। ਉਹ ਕਹਿੰਦੇ ਭਈ ਕੋਈ ਨਹੀਂ, ਜਨਮ ਤਾਂ ਅਸੀਂ ਲੈ ਲਾਂਗੇ, ਪਰ ਤੂੰ ਥੋੜਾ ਚਿਰ ਹੋਰ ਦੋ ਚਾਰ ਸਾਲ ਆਰਾਧਨਾ ਸਾਧਨਾ ਕਰ ਲੈ। ਉਹ ਕਹਿੰਦੇ ਮੈਥੋਂ ਨਹੀਂ ਹੋਰ ਹੋਣੀ। ਫਿਰ ਕਹਿਣ ਲੱਗੇ ਵੀ ਜਨਮ ਤਾਂ ਅਸੀਂ ਤੇਰੇ ਘਰ ਹੀ ਲਵਾਂਗੇ, ਪਰ ਤੇਥੋਂ ਪਛਾਣੇ ਨਹੀਂ ਜਾਣੇ। ਹੋਇਆ ਵੀ ਉਵੇਂ। ਦੇਖੋ, ਸਾਰੇ ਉਹਨੂੰ ਰਾਏ ਬੁਲਾਰ ਵਰਗੇ, ਬੇਬੇ ਨਾਨਕੀ, ਮਾਈ ਦੌਲਤਾਂ, ਸਾਰੇ ਪਾਂਧੇ ਜਿੰਨੇ ਵੀ ਬਾਬਾ ਜੀ ਸੁਣਾ ਕੇ ਗਏ ਆ, ਉਹ ਸਾਰੇ ਹੀ ਇਹ ਗੱਲ ਨੂੰ ਮੰਨਦੇ ਸੀ ਕਿ ਇਹ ਆਮ ਬੱਚਾ ਨਹੀਂ, ਇਹ ਇੱਕ ਅਵਤਾਰੀ ਬੱਚਾ ਹੈ। ਔਰ ਮਹਿਤਾ ਕਾਲੂ ਜੀ ਨੇ ਫੇਰ ਵੀ ਨਹੀਂ ਪਛਾਣਿਆ। ਫਿਰ ਵੀ ਉਹ ਇਸ ਨਾਲ ਗੁਰੂ ਨਾਨਕ ਦੇਵ ਜੀ ਨਾਲ ਇਸ ਗੱਲੋਂ ਗੁੱਸੇ ਰਹਿੰਦੇ ਸੀ ਕਿ ਇਹ ਭਜਨ ਬੰਦਗੀ 'ਚ ਬੈਠੇ ਰਹਿੰਦੇ ਨੇ, ਇਹ ਕੋਈ ਬੋਲਦੇ ਨਹੀਂ, ਕੁਝ ਖਾਂਦੇ ਨਹੀਂ ਤੇ ਸਾਧਨਾ ਆਰਾਧਨਾ ਕਰੀ ਜਾਂਦੇ ਆ, ਸਾਡਾ ਕੰਮ ਕਿਵੇਂ ਚੱਲੂ? ਹੁੰਦਾ ਹੀ ਆ ਮਾਂ ਪਿਓ ਨੂੰ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਅਫੀਸਰ ਲੱਗਣ ਜਾਂ ਚੰਗੇ ਕੋਈ ਬਿਜ਼ਨਸ ਵਗੈਰਾ ਕਰਨ, ਹੋਣੀ ਵੀ ਚਾਹੀਦੀ ਹੈ। ਪਰ ਉਹ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਤਾਂ ਰੱਬੀ ਰਹਿਮਤਾਂ ਦਾ ਮਾਲਕ ਹੈ, ਇਹਨੇ ਤਾਂ ਸਾਰੀ ਦੁਨੀਆ ਨੂੰ ਚਲਾਉਣਾ ਹੈ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਦੇਖੋ ਦੱਸ ਕੇ ਗਏ ਨੇ ਭਾਈ ਸਾਹਿਬ ਉਰੇ ਪੜਨ ਪਾਇਆ, ਉਧਰੋਂ ਵੀ ਉਹ ਪਾਂਧਿਆਂ ਨੂੰ ਜਾਂ ਜੋ ਵੀ ਇੱਕ ਇੱਕ ਅੱਖਰ ਦੀ ਮੈਂ ਗੱਲ ਸੁਣਾਉਣਾ ਕਿ ਜਦੋਂ ਉਹਨਾਂ ਨੇ ਗਿਣਤੀ ਸ਼ੁਰੂ ਕਰਾਈ, ਜਿਵੇਂ ਆਪਾਂ ਬੱਚਿਆਂ ਨੂੰ ਪਹਿਲਾਂ ਪਾਠਸ਼ਾਲਾ ਵਿੱਚ ਲਾਉਂਦੇ ਆ, ਪਹਿਲਾਂ ਉਹਨਾਂ ਨੂੰ ਆਪਾਂ ਗਿਣਤੀ ਸਿਖਾਉਂਦੇ ਆ ਕਿ ਇੱਕ ਕਹੋ ਜਾਂ ਵਨ ਕਹੋ, ਉਹ ਉੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਵੀ ਇੱਕ ਦਾ ਮਤਲਬ ਦੱਸੋ ਜੀ ਕੀ ਹੁੰਦਾ। ਉਹ ਕਹਿੰਦੇ ਇੱਕ ਦਾ ਮਤਲਬ ਇੱਕ ਹੁੰਦਾ, ਇੱਕ ਦਾ ਮਤਲਬ ਵਨ, ਕੋਈ ਚੀਜ਼ ਦਿਖਾਈ ਵੀ ਆ ਇੱਕ ਚੀਜ਼ ਹੈ, ਆ ਇੱਧਰ ਵੀ ਇੱਕ ਹੈ। ਉਹ ਕਹਿੰਦੇ ਜੀ ਇਹ ਨਹੀਂ, ਤੁਸੀਂ ਇਸ ਦਾ ਜੋ ਅਧਿਆਤਮਿਕ ਤੌਰ ਤੇ ਹੈਗਾ ਉਹ ਦੱਸੋ। ਉਹ ਪਾਂਧੇ ਸੀ ਜਿਹੜੇ ਉਸ ਗੱਲੋਂ ਪਰੇਸ਼ਾਨ ਹੋ ਗਏ ਵੀ ਇੱਕ ਦਾ ਕੀ ਦੱਸੀਏ, ਇੱਕ ਦਾ ਤਾਂ ਇੱਕੋ ਹੀ ਹੁੰਦਾ। ਉਹ ਕਹਿੰਦੇ ਨਹੀਂ, ਇੱਕ ਦਾ ਤਾਂ ਉਸ ਗੋਡ is one, Akal Purakh ਇੱਕ ਹੈ। ਉਹ ਪਾਂਧਾ ਬੜਾ ਹੈਰਾਨ ਹੋਇਆ। ਇਸੇ ਤਰ੍ਹਾਂ ਹੀ ਫਿਰ ਹੋਰ ਅੱਖਰਾਂ ਦੇ ਅਰਥ ਪੁੱਛੇ, ਅਲਫ ਦਾ ਪੁੱਛਿਆ, ਊੜੇ ਦਾ ਪੁੱਛਿਆ। ਉੱਥੇ ਹੁਣ ਬਾਬਾ ਜੀ ਨੂੰ ਤਾਂ ਪਤਾ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਾ ਰਾਗ ਦੇ ਵਿੱਚ ਇੱਕ ਪੱਟੀ ਲਿਖੀ ਹੈ ਮਹਾਰਾਜ ਨੇ, ਸਾਰੇ ਪੈਂਤੀ ਅੱਖਰਾਂ ਦਾ ਉਹਦੇ ਵਿੱਚ ਵਿਸ਼ਲੇਸ਼ਣ ਹੈ। ਉਹ ਕਰਮਾਂ ਵਾਲੇ ਜੀ ਨੇ ਜਿਹੜੇ ਸਹਿਜ ਪਾਠ ਕਰਦੇ ਹੈ ਜਾਂ ਉਹ ਪੜ੍ਹਦੇ ਹੈ, ਕੱਲੇ ਕੱਲੇ ਅੱਖਰ ਦਾ ਪੂਰਾ ਮਤਲਬ ਵੀ ਇਹਦੇ ਵਿੱਚ ਵਿਸ਼ਲੇਸ਼ਣ ਕੀਤਾ ਹੋਇਆ। ਤੇ ਪਾਂਧੇ ਨੂੰ ਜਦੋਂ ਮਹਾਰਾਜ ਕਹਿਣ ਲੱਗੇ ਵੀ ਤੂੰ ਊੜੇ ਦਾ ਅੱਖਰ ਅਰਥ ਦੱਸ ਦੇ, ਅਲਫ ਦਾ ਦੱਸ ਦੇ, ਉਹ ਕਹਿਣ ਲੱਗੇ ਵੀ ਕਾਕਾ ਇੱਕ ਅੱਖਰ ਦਾ ਕੋਈ ਅਰਥ ਨਹੀਂ ਹੁੰਦਾ, ਕੋਈ ਮੀਨਿੰਗ ਨਹੀਂ ਹੁੰਦਾ। ਹਾਂ, ਅੱਖਰ ਜਦੋਂ ਮਿਲਦੇ ਹੈ ਫਿਰ ਉਹਦਾ ਕੋਈ ਮੀਨਿੰਗ ਬਣਦਾ। ਫਿਰ ਮਹਾਰਾਜ ਕਹਿਣ ਲੱਗੇ ਵੀ ਜਿਹੜੇ ਅੱਖਰਾਂ ਦਾ ਇਕੱਲੇ ਇਕੱਲੇ ਦਾ ਮੀਨਿੰਗ ਹੀ ਨਹੀਂ ਤੁਸੀਂ ਦੱਸ ਸਕਦੇ ਤਾਂ ਉਹਨਾਂ ਦਾ ਪੜ੍ਹਨ ਦਾ ਕੀ ਫਾਇਦਾ, ਕਿਉਂਕਿ ਗੁਰੂ ਸਾਹਿਬ ਤਾਂ ਧੁਰੋਂ ਦਰਗਾਹ ਤੋਂ ਪੜ੍ਹੇ ਹੋਏ ਸਨ ਔਰ ਉਹਨਾਂ ਨੂੰ ਕਨਵਿੰਸ ਕਰਵਾਇਆ। ਉਸ ਤੋਂ ਬਾਅਦ ਗੁਰੂ ਸਾਹਿਬ ਵੱਡੇ ਹੋਏ, ਜਿਵੇਂ ਇਹਨਾਂ ਨੇ ਦੱਸਿਆ ਕਿ ਮੱਝਾਂ ਚਾਰੀਆਂ ਜਾਂ ਵਪਾਰ ਕਰਨ ਲਈ ਭੇਜੇ। ਤੁਸੀਂ ਬਹੁਤਿਆਂ ਨੇ ਪਾਕਿਸਤਾਨ ਵਿਖੇ ਆਪਣੇ ਜਿਹੜੇ ਗੁਰੂ ਧਾਮ ਨੇ, ਜਿਨ੍ਹਾਂ ਦੀ ਆਪਾਂ ਰੋਜ਼ਾਨਾ ਅਰਦਾਸ ਕਰਦੇ ਹਾਂ, ਬਹੁਤਿਆਂ ਨੇ ਦਰਸ਼ਨ ਕੀਤੇ ਹੋਣੇ ਆ। ਔਰ ਜੋ ਨਨਕਾਣਾ ਸਾਹਿਬ ਦੇ ਲੋਕਾਂ ਦੀ ਜਾਂ ਉੱਥੇ ਸੰਗਤਾਂ ਦੀ ਆ ਇਹਨਾਂ ਦਿਨਾਂ ਦੇ ਵਿੱਚ ਹੁੰਦਾ ਤਾਂ ਰੋਜ਼ਾਨਾ ਹੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਉਹਨਾਂ ਦੀ, ਮੈਂ ਕਹਿੰਦਾ ਭਈ ਉਹ ਗੁਰੂ ਨਾਨਕ ਦੇਵ ਜੀ ਨੂੰ ਪੀਰ ਕਰਕੇ ਸੱਦਦੇ ਹੈ ਵੀ ਸਾਡਾ ਇਹ ਪੀਰ ਸੀ। ਔਰ ਆਪਾਂ ਨੂੰ ਪਤਾ ਵੀ ਹੈ, ਆਪਾਂ ਲਾਸਟ ਤੇ ਜਾ ਕੇ ਦੇਖਦੇ ਦੇਖਦੇ ਹਾਂ ਵੀ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਰਾਏ ਬੁਲਾਰ ਵਰਗਿਆਂ ਨੂੰ ਕਾਇਲ ਕੀਤਾ ਔਰ ਉਹਨਾਂ ਨੇ ਕਿਵੇਂ ਮਹਾਰਾਜ ਦੇ ਨਾਂ ਪੈਲੀਆਂ ਲਵਾਈਆਂ ਔਰ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੂੰ ਕਿਹਾ ਕਿ ਇਹ ਬੱਚੇ ਨੂੰ ਤੁਸੀਂ ਕਦੇ ਘੂਰਨਾ ਨਹੀਂ, ਇਹਦਾ ਜੋ ਕੋਈ ਇਹ ਕਿਸੇ ਦਾ ਨੁਕਸਾਨ ਕਰੇ ਉਹਦਾ ਨੁਕਸਾਨ ਮੈਂ ਭਰੂੰਗਾ, ਅੱਜ ਤੋਂ ਇਹ ਨਹੀਂ ਤੁਸੀਂ ਇਹਨੂੰ ਗੁੱਸੇ ਨਹੀਂ ਹੋਣਾ। ਚਲੋ ਉਹ ਦੁਨਿਆਵੀ ਪਿਤਾ ਸੀ, ਦੁਨਿਆਵੀ ਪਿਤਾ ਆਪਣੇ ਬੱਚਿਆਂ ਨੂੰ ਹੋਰ ਉਹਨਾਂ ਦੀ ਤਰੱਕੀ ਦੇ ਲਈ ਕਈ ਵਾਰ ਘੂਰ ਕੱਪ ਕਰਨੀ ਪੈਂਦੀ ਹੈ, ਤੇ ਪਰ ਉਹ ਉਹਨਾਂ ਨੂੰ ਪਤਾ ਨਹੀਂ ਸੀ। ਗੁਰੂ ਨਾਨਕ ਦੇਵ ਜੀ ਨੂੰ ਸੱਚੇ ਸੌਦੇ ਲਈ ਭੇਜਿਆ, ਉਹ ਜਿਵੇਂ ਦਾ ਵਰਤਾਂਤ ਹੈ ਆਪਾਂ ਸਾਰਿਆਂ ਨੇ ਸੁਣਿਆ। ਦਾਸ ਨੇ ਉਸ ਗੁਰਦੁਆਰਾ ਸਾਹਿਬ ਵਿਖੇ ਸੱਚਾ ਸੌਦਾ ਵਿਖੇ, ਕਿਉਂਕਿ ਚਾਰ ਵਾਰ ਅਸੀਂ ਉੱਥੋਂ ਡਿਊਟੀਆਂ ਦੇ ਤੌਰ ਤੇ ਜਾਂਦੇ ਰਹਿੰਦੇ ਸੀ, ਦਰਸ਼ਨ ਕੀਤੇ। ਉੱਥੇ ਜੋ ਗੁਰੂ ਨਾਨਕ ਦੇਵ ਜੀ ਨੇ ਜੋ ਉੱਥੇ ਸਾਧੂ ਬੈਠੇ ਸਨ ਭੁੱਖੇ, ਉਹਨਾਂ ਨੂੰ ਲੰਗਰ ਛਕਾਇਆ। ਅੱਜ ਵੀ ਉੱਥੇ ਉਸੇ ਤਰ੍ਹਾਂ ਹੀ ਦਿਨ ਰਾਤ ਲੰਗਰ ਚੱਲਦੇ ਰਹਿੰਦੇ, ਜਿਵੇਂ ਆਪਣੇ ਗੁਰੂ ਘਰਾਂ 'ਚ ਚੱਲਦੇ ਰਹਿੰਦੇ ਨੇ। ਮੈਂ ਕਹਿੰਦਾ ਵੀ ਇਹ ਗੁਰੂ ਨਾਨਕ ਦੇਵ ਜੀ ਨੇ ਇੱਕ ਆਪਾਂ ਨੂੰ ਬਹੁਤ ਵੱਡੀ ਐਫ ਡੀ ਆਰ ਕਰਕੇ ਜਾਂ ਬਹੁਤ ਵੱਡਾ ਸਰਮਾਇਆ ਜਮ੍ਹਾਂ ਕਰਕੇ ਉਹਦਾ ਹੀ ਆਪਾਂ ਖੱਟਿਆ ਖਾ ਰਹੇ ਹਾਂ। ਔਰ ਗੁਰੂ ਨਾਨਕ ਦੇਵ ਜੀ ਦਾ ਚਲੋ ਉਸ ਤੋਂ ਬਾਅਦ ਸਮਾਂ ਤਾਂ ਖੈਰ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਉਹਨਾਂ ਦੀਆਂ ਜੋ ਵੀ ਜੀਵਨੀਆਂ ਨੇ, ਕਥਾ ਉਹਨਾਂ ਦੀ ਜੋ ਦੁਨੀਆ ਨੂੰ ਤਾਰਿਆ, ਬਈ ਇੱਕੋ ਗੱਲ 'ਚ ਮੈਂ ਮੁਕਾ ਦਿੰਨਾ ਕਿ ਕਿਸੇ ਸ਼ਾਇਰ ਨੇ ਕਿਹਾ ਕਿ ਤਾਰੇ ਗਿਣੇ ਜਾਤ ਹੈ, ਅਸਮਾਨ ਵਾਲੇ ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਵੀ ਗੁਰੂ ਨਾਨਕ ਦੇਵ ਜੀ ਨੇ ਇੰਨੇ ਲੋਕਾਂ ਨੂੰ ਤਾਰਿਆ, ਉਹ ਨਹੀਂ ਗਿਣੇ ਜਾਂਦੇ, ਤਾਰੇ ਗਿਣੇ ਗਿਣੇ ਜਾ ਸਕਦੇ ਆ। ਸਾਰਾ ਆਪਾਂ ਨੂੰ ਪਤਾ ਹੈ ਕਿਵੇਂ ਕੋਡਾ ਰਾਖਸ਼, ਸੱਜਣ ਠੱਗ, ਬਲੀ ਕੰਧਾਰੀ, ਹੋਰ ਜਿਨ੍ਹਾਂ ਦਾ ਵੀ ਉਧਾਰ ਕੀਤਾ ਮਹਾਰਾਜ ਨੇ। ਬਹੁਤ ਹੀ ਅੱਜ ਆਪਾਂ ਬੜੇ ਮਾਣ ਦੇ ਨਾਲ ਉਹਨਾਂ ਨੂੰ ਕਹਿੰਦੇ ਆ, ਗੁਰੂ ਨਾਨਕ ਦੇਵ ਜੀ ਦੇ ਸਿੱਖਿਆ ਦਾ ਸਿੱਖਿਆਵਾਂ ਤੇ ਆਪਾਂ ਨੂੰ ਚੱਲਣਾ ਚਾਹੀਦਾ ਹੈ। ਔਰ ਨਾਲ ਦੀ ਨਾਲ ਆਪਾਂ ਨੂੰ ਜਿਵੇਂ ਭਾਈ ਸਾਹਿਬ ਹੋਰੇ ਕਹਿ ਕੇ ਗਏ ਹੈ ਕਿ ਆਪਾਂ ਨੂੰ ਹਰ ਇੱਕ ਇਨਸਾਨ ਨੂੰ ਪਹਿਲੀ ਗੱਲ ਤਾਂ ਇਹ ਵੀ ਆਪਣੇ ਜੀਵਨ 'ਚ ਸਹਿਜ ਪਾਠ ਔਰ ਸਹਿਜ ਪਾਠ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਸੰਸਾਰ ਭਰ ਦੀ ਫਿਲਾਸਫੀ ਮਹਾਰਾਜ ਨੇ, ਸਾਰੇ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਉਹ ਅੰਕਿਤ ਕੀਤੀ ਹੈ। ਆਪਣੇ ਕੋਲੇ ਬਹੁਤ ਵੱਡਾ ਖਜ਼ਾਨਾ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਨੂੰ ਸਾਰਿਆਂ ਨੂੰ ਐਸੀ ਮੱਤ ਬੁੱਧ ਬਖਸ਼ਿਸ਼ ਕਰਨ ਕਿ ਆਪਾਂ ਗੁਰੂ ਕੀਆਂ ਸਿੱਖਿਆਵਾਂ ਤੇ ਚੱਲੀਏ। ਔਰ ਜਿਹੜੇ ਬੱਚੇ ਇੱਥੇ ਪੜ੍ਹਨ ਲਈ ਆਉਂਦੇ ਨੇ, ਮਾਂ ਪਿਓ ਦੀਆਂ ਸੱਧਰਾਂ ਅਨੁਸਾਰ ਉਹ ਪੂਰੀ ਮਿਹਨਤ ਕਰਨ ਔਰ ਚੰਗੇ ਸਲੀਕੇ ਦੇ ਨਾਲ ਰਹਿ ਕੇ ਇਸ ਸਮਾਜ ਦੇ ਵਿੱਚ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਇੱਕ ਸਿੱਖ ਨੂੰ ਐਗਜ਼ੈਂਪਲਰੀ ਔਰ ਚਾਨਣ ਮੁਨਾਰਾ ਦਾ ਜੀਵਨ ਬਖਸ਼ਿਆ ਸੀ, ਆਪਾਂ ਨੂੰ ਉਸੇ ਜੀਵਨ ਅਨੁਸਾਰ ਇੱਥੇ ਵਿਚਰਨਾ ਚਾਹੀਦਾ। ਸੋ ਭੁੱਲਾਂ ਚੁੱਕਾਂ ਦੀ ਮਾਫੀ। ਸਾਰੀ ਪ੍ਰਬੰਧਕ ਕਮੇਟੀ ਦਾ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਿ ਇੰਨੇ ਵਧੀਆ ਪ੍ਰਬੰਧ ਹਰ ਪਾਸੇ ਲੰਗਰਾਂ ਦੇ, ਚਾਹਾਂ ਦੇ, ਹੋਰ ਕਥਾ ਕੀਰਤਨ ਦੇ, ਉਹ ਬਹੁਤ ਹੀ ਸਰਾਹਨਾਯੋਗ ਨੇ ਤੇ ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਇਹ ਸਿੱਖੀ ਸੇਵਕੀ ਸਾਰੀ ਬਣੀ ਬਣਾਈ ਰਹੇ। ਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।